ਸੋ punjab ਦੇ ਲੋਕੋ ਬਾਈ, ਤੁਹਾਨੂੰ ਅਸੀਂ ਤਾਂ ਇਹੀ ਮੱਥਾ ਮਾਰਦੇ ਫਿਰਦੇ ਆ, ਉਹ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ ਪਾਣੀ ਬਚਾ ਲਓ ਓਏ, ਬਚਾ ਲਓ ਇਹ ਧਰਤੀ ਨੂੰ, ਰੱਬ ਦਾ ਵਾਸਤਾ ਤੁਹਾਨੂੰ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਵਾਸਤਾ, ਬਚਾ ਲਓ। ਇਹ ਉੱਠ ਕੇ ਮਾੜੀ ਮੋਟੀ ਅਕਲ ਨੂੰ ਹੱਥ ਮਾਰੋ ਓਏ, ਇਹਦੇ ਬਾਰੇ ਰੌਲਾ ਪਾਓ, ਸਾਨੂੰ ਨਹਿਰੀ ਪਾਣੀ ਦਿਓ। ਉਹ ਯੂਨੀਅਨ ਵਾਲਿਓ, ਆ ਕਿਸਾਨ ਯੂਨੀਅਨ ਵਾਲਿਆਂ ਨੂੰ ਕਹਿਣਾ ਚਾਹੁੰਦਾ ਮੈਂ, ਉਹ ਤੁਸੀਂ ਧੱਕੇ ਨਾਲ ਕਹਿੰਦੇ ਹੁੰਦੇ ਅਸੀਂ ਕੋਲੇ ਖੜ੍ਹੇ ਹਾਂ, ਲਾਓ ਅੱਗ, ਕਿਹੜਾ ਰੋਕੂਗਾ? ਉਹ ਤੁਸੀਂ ਆਹ ਗੱਲ ਦੇ ਉੱਤੇ ਰੌਲਾ ਪਾਓ, ਸਰਕਾਰ ਨੂੰ ਕਹੋ ਵੀ ਅਸੀਂ ਖੜ੍ਹੇ ਹਾਂ, ਆ ਜਾਓ, ਨਹਿਰੀ ਪਾਣੀ ਸਾਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ? ਕਿਉਂ ਸਾਨੂੰ ਧਰਤੀ ਹੇਠੋਂ ਪਾਣੀ ਮੁਕਾਇਆ ਜਾ ਰਿਹਾ? ਕਿਉਂ ਫਸਲਾਂ ਦਾ ਸਾਨੂੰ ਕੋਈ ਤੁਸੀਂ ਇਹਦਾ ਬਦਲੀਕਰਨ ਦਿਓ, ਫਸਲਾਂ ਦਾ ਬਦਲ ਦਿਓ, ਕੋਈ ਝੋਨੇ ਦਾ ਬਦਲ ਦਿਓ। punjab ਦੀ ਬਰਬਾਦੀ ਦੀਆਂ ਕਹਾਣੀਆਂ ਜਿਹੜੀਆਂ ਤੁਹਾਨੂੰ ਅੱਜ ਅਸੀਂ ਦਿਖਾਉਣੀਆਂ ਨੇ ਵੀ ਕਿਵੇਂ punjab ਕਿਹੜੇ ਪੱਖਾਂ ਤੋਂ ਬਰਬਾਦ ਹੋ ਰਿਹਾ, ਤਬਾਹ ਹੋ ਰਿਹਾ, ਬੰਜਰ ਹੋ ਰਿਹਾ। ਜਿੱਥੇ ਸਮੇਂ ਦੀਆਂ ਸਰਕਾਰਾਂ, ਇਹ punjab ਦੇ ਦੁਸ਼ਮਣ ਲੋਕ ਜ਼ਿੰਮੇਵਾਰ ਨੇ, ਉੱਥੇ ਅਸੀਂ ਵੀ ਜ਼ਿੰਮੇਵਾਰ ਆ। ਆ ਬਾਈ ਝੋਨਾ ਲੱਗੀ ਜਾਂਦਾ, 11 ਤਰੀਕ ਦਿੱਤੀ ਆ ਸਰਕਾਰ ਨੇ, ਪਰ 11 ਤੋਂ 5-6 ਦਿਨ ਪਹਿਲਾਂ ਹੀ ਚੱਕਤਾ ਕੰਮ। ਜੇ ਆਪਾਂ 25, 28, 22, 20 ਜੂਨ ਤੱਕ ਵੀ ਝੋਨਾ ਲੱਗ ਗਏ, ਕੋਈ ਮਾੜਾ ਨਹੀਂ, ਕੋਈ ਝਾੜ ਦਾ ਅਸਰ ਨਹੀਂ ਪੈਂਦਾ, ਕੋਈ ਝਾੜ ਘਟਦਾ ਨਹੀਂ, ਕਿਉਂਕਿ ਬਹੁਤ ਤਰ੍ਹਾਂ ਦੇ ਜਿਹੜੇ ਬੀਜ ਨੇ ਹਾਈਬ੍ਰਿਡ ਆ ਗਏ ਆ, ਉਹਦੇ ਨਾਲ ਝਾੜ ਓਨਾ ਹੀ ਨਿਕਲ ਆਉਂਦਾ। ਨਾਲੇ ਉਦੋਂ ਨੂੰ ਅੱਜ ਤੋਂ ਮੰਨ ਲਓ ਅੱਜ ਤੋਂ 20 ਦਿਨਾਂ ਬਾਅਦ ਜਿਹੜਾ ਮੀਂਹਾਂ ਨੇ ਸ਼ੁਰੂ ਹੋ ਜਾਣਾ, ਮਾਨਸੂਨ ਆ ਜਾਣੀ ਆ, ਉਹਦੇ ਨਾਲ ਲਾਉਣ ਸਾਰ ਹੀ ਝੋਨੇ ਨੇ ਚੱਲ ਪੈਣਾ। ਪਰ ਪਤਾ ਨਹੀਂ ਪੰਜਾਬੀਆਂ ਨੂੰ ਐਡੀ ਕਿਹੜੀ ਅੱਗ ਲੱਗੀ ਆ, ਪਤਾ ਨਹੀਂ ਕਿਹੜੇ ਖੂਹ 'ਚ ਡਿੱਗਣਾ ਜਾ ਕੇ। ਆਪਾਂ ਤਬਾਹ ਕਰ ਰਹੇ ਹਾਂ ਬਾਈ punjab ਨੂੰ। punjab ਦੇ ਧਰਤੀ ਦੇ ਉੱਤੇ 14.5 ਲੱਖ ਦੇ ਕਰੀਬ ਜਿਹੜੇ ਬੋਰ ਲੱਗੇ ਨੇ, 14.5 ਲੱਖ ਜਿਹੜਾ ਬੋਰ ਆ punjab ਦੀ ਧਰਤੀ ਤੇ, 14.5 ਲੱਖ ਜਿਹੜੀਆਂ ਮੋਰੀਆਂ ਹੋਈਆਂ ਨੇ, ਮੋਰੇ ਕੀਤੇ ਗਏ punjab ਦੀ ਧਰਤੀ ਤੇ, 14.5 ਲੱਖ ਬੋਰ ਜਿਹੜਾ ਪਾਣੀ ਥੱਲੋਂ ਨਿਕਲ ਰਿਹਾ ਧਰਤੀ ਹੇਠੋਂ, 28 ਬਿਲੀਅਨ ਕਿਊਬਿਕ ਮੀਟਰ ਪਾਣੀ ਧਰਤੀ ਹੇਠੋਂ ਖਿੱਚਿਆ ਜਾ ਰਿਹਾ ਤੇ ਕਰੀਬ ਕਰੀਬ 27 ਬਿਲੀਅਨ ਕਿਊਬਿਕ ਮੀਟਰ ਪਾਣੀ ਜਿਹੜਾ ਉਹ ਇਕੱਲੇ ਇਹ ਜਿਹੜੇ ਆਹ ਬੋਰ ਨੇ ਧਰਤੀ ਦੇ ਉੱਤੇ ਲੱਗੇ ਵੇ, ਖੇਤੀਬਾੜੀ ਲਈ ਆਪਾਂ ਪਾਣੀ ਵਰਤਦੇ ਆ, ਇਹ ਪਾਣੀ ਆਪਾਂ ਖਿੱਚ ਰਹੇ ਹਾਂ। ਇਹ ਕਹਿੰਦੇ ਵੀ ਜੇ ਕਰੀਬ 17 ਬਿਲੀਅਨ ਕਿਊਬਿਕ ਮੀਟਰ ਪਾਣੀ ਕੱਢ ਗਏ, ਉਹਦੀ ਪੂਰਤੀ ਹੋ ਸਕਦੀ ਆ, ਪਰ ਅਸੀਂ ਕੱਢ ਰਹੇ ਹਾਂ 28 ਬਿਲੀਅਨ ਕਿਊਬਿਕ ਮੀਟਰ, ਯਾਨੀ 11 ਬਿਲੀਅਨ ਕਿਊਬਿਕ ਮੀਟਰ ਅਸੀਂ ਵੱਧ ਪਾਣੀ ਕੱਢ ਰਹੇ ਹਾਂ, ਜਿਹਦੇ ਕਰਕੇ ਧਰਤੀ ਹੇਠੋਂ ਸਾਡਾ ਪਾਣੀ ਲਗਾਤਾਰ ਮੁੱਕ ਰਿਹਾ। ਜਿਵੇਂ ਫਤਿਹਗੜ੍ਹ ਸਾਹਿਬ ਦੇ ਵਿੱਚ ਖਬਰਾਂ ਆਈਆਂ, ਰੋਪੜ ਦੀਆਂ ਖਬਰਾਂ ਆਈਆਂ ਵੀ ਕਈ ਪਿੰਡਾਂ ਦੇ ਵਿੱਚੋਂ ਪਾਣੀ ਜਿਹੜਾ ਥੱਲਿਓਂ ਮੁੱਕਣਾ ਪਿੰਡਾਂ 'ਚ ਸ਼ੁਰੂ ਹੋ ਗਿਆ। ਆ ਮੇਰੇ ਨਾਲ ਕਿਸਾਨ ਬੈਠੇ ਨੇ, ਖੇਤੀ ਕਰਦੇ ਨੇ, ਆਪਾਂ ਇਹਨਾਂ ਨੂੰ ਪੁੱਛ ਲੈਂਦੇ ਆ ਬਾਈ ਵੀ ਹਰ ਸਾਲ ਬਾਈ ਤੁਸੀਂ ਦੱਸਿਓ ਵੀ ਇੱਥੇ ਆਪਾਂ ਏਰੀਏ 'ਚ ਬੈਠੇ ਆ, ਕਿੰਨੇ ਫੁੱਟ ਪਾਣੀ ਥੱਲੇ ਜਾਂਦਾ ਤੇ ਕਿੰਨੇ ਤੁਸੀਂ ਟੋਟੇ ਹਰ ਵਾਰੀ ਜਿਹੜਾ ਪਾ ਦਿੰਦੇ ਹੋ ਮੋਟਰਾਂ ਬੋਰਾਂ 'ਚ?
ਇਹ ਬਾਈ ਅੰਦਾਜ਼ਾ ਅੰਦਾਜ਼ਾ ਨਾ 20 ਫੁੱਟ ਦੀ ਲਗਭਗ ਪਾਈਪ ਆਉਣ ਲੱਗੀ ਹੁਣ, ਅੱਗੇ 10 ਫੁੱਟ ਦੀ ਡਿਲੀਵਰੀ ਹੁੰਦੀ।
ਹਾਂ।
ਇੱਕ ਤਾਂ ਹਰੇਕ ਬੰਦਾ ਪਾਉਂਦਾ ਹੀ ਪਾਉਂਦਾ, ਜਿਹੜੇ ਕੈਪਟੀਆਂ ਸੀ ਘੱਟੋ ਘੱਟ 540 ਤੋਂ ਲੈ ਕੇ 600 ਫੁੱਟ ਤੱਕ ਕੈਪਟੀਆਂ ਕਰੀਆਂ ਨੇ, ਦੋ ਦੋ ਟੋਟੇ ਸਾਰੇ ਪਾਉਣੇ ਆ ਮੰਨ ਕੇ ਚੱਲੋ।
ਅੱਛਾ, ਯਾਨੀ ਇੱਕ ਸਾਲ ਚ
ਹਾਂ ਵੀ ਹਾਂ, 8 ਡਿਲੀਵਰੀਆਂ ਤੋਂ ਮੈਂ ਸ਼ੁਰੂ ਕਰਿਆ ਸੀ ਆਪਦਾ ਤੇ ਹੁਣ 17.5 ਹੋ ਗਈਆਂ।
ਕੈ ਸਾਲ ਚ
10, ਮਤਲਬ ਸਾਰੇ 5-7 ਸਾਲਾਂ ਦੇ ਵਿੱਚ ਵਿੱਚ।
ਯਾਨੀ ਕਿੰਨਾ ਪਾਣੀ ਥੱਲੇ ਗਿਆ। ਜੋ ਕਿੰਨੀ ਫਿਕਰ ਤੇ ਚਿੰਤਾ ਵਾਲੀ ਗੱਲ ਆ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਲਈ ਇੱਥੇ ਪੀਣ ਲਈ ਪਾਣੀ ਵੀ ਨਹੀਂ ਬਚਣਾ, ਤੇ ਫਸਲਾਂ ਨੂੰ ਤਾਂ ਬਹੁਤ ਦੂਰ ਦੀ ਗੱਲ ਆ। ਧਰਤੀ ਬਾਈ ਬੰਜਰ ਹੋਣੀ ਆ, ਰੇਗਿਸਤਾਨ ਬਣ ਜਾਣਾ ਪੰਜਾਬ ਦੀ ਧਰਤੀ ਨੇ। ਜਿਵੇਂ ਤੁਹਾਡੀਆਂ ਪ੍ਰਜਾਤੀਆਂ ਖਤਮ ਹੋ ਗਈਆਂ, ਕਿੰਨੀਆਂ ਪ੍ਰਜਾਤੀਆਂ ਦੁਨੀਆ ਦੇ ਵਿੱਚੋਂ ਇੱਥੇ ਜਾਨਵਰਾਂ ਦੀਆਂ, ਪੰਛੀਆਂ ਦੀਆਂ ਖਤਮ ਹੋ ਗਈਆਂ, ਐਂ ਤੁਹਾਡੀ ਪ੍ਰਜਾਤੀ ਪੰਜਾਬ ਦੀ ਧਰਤੀ ਤੋਂ ਪੰਜਾਬੀਆਂ ਦੀ ਪ੍ਰਜਾਤੀ ਖਤਮ ਹੋ ਜਾਣੀ ਹੈ। ਇਹਦੇ ਜ਼ਿੰਮੇਵਾਰ ਅਸੀਂ ਲੋਕ ਆ। ਤੁਸੀਂ ਬਾਈ ਕਿਸਾਨ ਹੋ, ਤੁਸੀਂ ਵੀ ਝੋਨਾ ਲਾਉਂਦੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਯਾਰ ਵੀ ਆਪਾਂ ਨੂੰ ਇਹ ਜਿਹੜੀ ਤੁਹਾਡੇ ਕੋਲ ਨਹਿਰੀ ਪਾਣੀ ਕਿੰਨਾ ਕੁ ਆਉਂਦਾ?
ਨਹਿਰੀ ਪਾਣੀ ਬਈ ਉਹੀ ਮੰਨ ਲਓ ਵੀ 20-30% ਏਰੀਆ ਜਿਹੜਾ ਰਮਦਾ, 70% ਦਾ ਝੋਨਾ ਸਾਰਾ ਕੋਈ ਕੋਈ ਫਸਲ ਹੀ ਹੈ, ਉਹ ਬੋਰਾਂ ਦੇ ਪਾਣੀ ਤੇ ਹੀ ਸੀਮਤ ਆ ਸਾਰੀ।
ਹਾਂ, ਯਾਨੀ ਨਹਿਰੀ ਪਾਣੀ ਆਉਂਦਾ ਹੀ ਨਹੀਂ ਹੈਗਾ ਪੰਜਾਬ 'ਚ।
ਹਾਂ, ਨਹਿਰੀ ਘੱਟ ਆਉਂਦਾ। ਹਾਂ,
ਨਹਿਰਾਂ ਬੰਦ ਪਈਆਂ, ਪੰਜਾਬ ਦੀਆਂ ਨਹਿਰਾਂ ਸੁੱਕੀਆਂ ਪਈਆਂ, ਜਿਹੜੀਆਂ ਰਾਜਸਥਾਨ ਨੂੰ ਜਾਂਦੀਆਂ ਉਹ ਨੱਕੋ ਨੱਕ ਭਰੀਆਂ ਜਾਂਦੀਆਂ।
ਹੁਣ ਝੋਨਾ ਲੋਕਾਂ ਨੇ ਸ਼ੁਰੂ ਕਰਤਾ, ਬੰਦੀ ਹੋ ਗਈ, ਨਾ ਸੂਏ 'ਚ ਪਾਣੀ ਆ ਨਾ ਨਹਿਰ 'ਚ ਪਾਣੀ ਆ।
ਨਹਿਰ 'ਚ ਪਾਣੀ ਹੈ।
ਹਾਂ,
ਮੁੱਖ ਮੰਤਰੀ ਕਹਿੰਦਾ ਮੈਂ ਚੱਪੇ ਚੱਪੇ ਤੇ ਪਾਣੀ ਪਹੁੰਚਾਤਾ।
ਦਰਖਤ।
ਅਸਲ ਬਾਈ ਕਾਰਨ ਪਤਾ ਕੀ ਹੈ ਬਾਈ, ਤੁਸੀਂ ਹੋਰ ਵੀ ਦੇਖੋ, ਅਸੀਂ ਜ਼ਿੰਮੇਵਾਰ ਅਸੀਂ ਕਿਵੇਂ ਆ? ਸਾਨੂੰ ਮੋਟਰਾਂ ਦੇ ਬਿੱਲ ਮਾਫ ਕਰਤੇ, ਆਪਾਂ ਬਿੱਲ ਭਰਨਾ ਨਹੀਂ ਛੱਡਿਆ, ਆਟੋਮੈਟਿਕ ਘੜਚਾ ਚੱਲੋ ਜੀ ਘਰੇ ਆ ਗਏ।
ਇੱਕ ਹੋਰ ਕੰਮ ਆ ਬਾਈ, 1.5 ਮਹੀਨਾ ਹੋ ਗਿਆ ਜਦੋਂ ਝੋਨੇ ਦੀ ਲਵਾਈ ਹੁੰਦੀ ਆ, ਮੀਂਹਾਂ ਦੀ ਲੋੜ ਹੁੰਦੀ ਆ, ਹੁਣ ਟਰਾਲੀਆਂ ਭਰੀਆਂ ਦੀਆਂ ਭਰੀਆਂ, ਤੁਸੀਂ ਆਰਿਆਂ ਤੇ ਜਾ ਕੇ ਦੇਖੋ, ਲੋਕਾਂ ਨੇ ਝੋਨੇ ਵਾਲੇ ਵਾਹਣਾਂ 'ਚ ਕਿਤੇ ਇੱਕ ਦਰਖਤ ਡੱਕਾ ਨਹੀਂ ਛੱਡਦੇ ਬਾਈ, ਵੜ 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 ਵੜ, ਹਾਂ, ਢੇਰ ਲਾਈ ਜਾਂਦੇ ਨੇ, ਦਰਖਤ ਲਾ ਨਹੀਂ ਰਹੇ।
ਹਾਂ ਹਾਂ ਹਾਂ, ਇਹ ਮੈਂ ਪਹਿਲਾਂ ਵੀ ਬੋਲ ਕੇ ਆਇਆ ਬਾਈ, ਬਹੁਤ ਬਹੁਤ ਜ਼ਿਆਦਾ।
ਮੈਂ ਪਰਸੋਂ ਚੌਥੇ ਸੁਣਿਆ ਸੀਗਾ ਕੋਈ ਰਿਪੋਰਟ ਸਰਕਾਰੀ ਵੀ ਆਪਣੇ ਇੰਡੀਆ 'ਚ 28 ਰੁੱਖ ਆਉਂਦੇ ਆ ਇੱਕ ਬੰਦੇ ਨੂੰ, ਜਿਹੜੇ ਕੈਨੇਡਾ 'ਚ 10,000, ਆਸਟ੍ਰੇਲੀਆ ਸ਼ਾਇਦ 4000, ਜਰਮਨ 'ਚ 3000 ਰੁੱਖ ਆ ਘੱਟੋ ਘੱਟ।
ਹਾਂ ਹਾਂ,
ਆਪਣੇ ਮਤਲਬ 28 ਵੀ ਪੁਰਾਣੇ ਪੁਰਾਣੇ ਅੰਕੜੇ ਹੋਣਗੇ, ਕਿਹੜੇ 28 ਛੱਡਿਆ।
ਨਹੀਂ ਨਹੀਂ, ਇਹਦਾ ਪੁਰਾਣੇ ਹੁਣ ਕਿੱਥੇ ਬਾਈ, ਕਿੰਨੀਆਂ ਸੜਕਾਂ ਤੋਂ ਪੱਟ ਤੇ, ਕਿੰਨੇ ਲੋਕਾਂ ਨੇ ਖੇਤਾਂ 'ਚੋਂ ਪੱਟ ਤੇ। ਇਹੀ ਮੈਂ ਅੱਗੇ ਬੋਲ ਕੇ ਆਇਆ ਬਾਈ, ਸੜਕ ਦੇ ਉੱਤੇ ਖੜਾ ਦਰਖਤ ਆ, ਪਹੀ ਤੇ ਖੜਾ, ਖਾਲ ਤੇ ਖੜਾ, ਮਿੰਟ ਲਾਉਂਦੇ ਆ, ਉਹ ਵੀ ਪੱਟਣ ਲੱਗੇ ਮਿੰਟ ਲਾਉਂਦੇ ਆ, ਤੇ ਵਾਹਣ ਤਾਂ ਛੱਡੇ ਹੀ ਕੋਈ ਨਹੀਂ, ਵਾਹਣ ਤੋਂ ਵੀ ਖਾਲੀ ਕਰਤੇ ਯਾਰ। ਫਿਰ ਆਪਾਂ ਹੁਣ ਆਪਾਂ ਰੌਲਾ ਕਿਉਂ ਪਾਉਂਦੇ ਆ ਵੀ ਟੈਂਪਰੇਚਰ ਵੱਧ ਗਿਆ, ਤਾਪਮਾਨ ਵੱਧ ਗਿਆ, ਗਰਮੀ ਇੰਨੀ ਹੋ ਗਈ, ਕਿੰਨੇ ਦਰਖਤ ਐਤਕੀ ਬਾਈ ਫੂਕੇ ਲੋਕਾਂ ਨੇ, ਕਿੰਨੀ ਅੱਗ ਲਾਈ ਲੋਕਾਂ ਨੇ ਦਰਖਤਾਂ ਨੂੰ। ਕੋਈ ਸੋਚ ਨਹੀਂ ਰਿਹਾ ਇਹਨਾਂ ਗੱਲਾਂ ਬਾਰੇ, ਕੋਈ ਸੋਚ ਨਹੀਂ ਰਿਹਾ। ਲਿਓ ਜੀ, ਏਸੀ ਪਹਿਲਾਂ 2 ਸੀ ਹੁਣ 4 ਕਰ ਦਿਓ, 4 ਸੀ ਹੁਣ 5 ਕਰ ਦਿਓ। ਏਸੀਆਂ ਦੇ ਕਿੰਨਾ ਚਿਰ ਚੱਲੋਗੇ? ਏਸੀ ਵੀ ਤਾਂ ਅੱਗ ਹੀ ਪੈਦਾ ਕਰਦੇ ਆ ਚਾਰ ਚੁਫੇਰੇ।
ਆਹ ਬਿਜਲੀ ਫਰੀ ਕਰਕੇ ਸਾਰਾ ਮੁਲਕ ਏਸੀਆਂ ਕੰਨੀ ਪੈ ਗਿਆ, ਦਰਖਤਾਂ ਕੰਨੀ ਕਿਸੇ ਦਾ ਕੋਈ ਧਿਆਨ ਨਹੀਂ।
ਨਾ ਨਾ ਨਾ, ਇਹ ਸਰਕਾਰ ਡਰਾਮੇ ਕਰੀ ਜਾਂਦੀ ਆ, ਖਾਨਾ ਪੂਰਤੀਆਂ ਕਰੀ ਜਾਂਦੀ ਆ ਯਾਰ ਅਸਲ ਤਾਂ।
ਹਾਂ,
ਸੋ ਪੰਜਾਬ ਦੇ ਲੋਕੋ ਬਾਈ, ਤੁਹਾਨੂੰ ਅਸੀਂ ਤਾਂ ਇਹੀ ਮੱਥਾ ਮਾਰਦੇ ਫਿਰਦੇ ਆ, ਉਹ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ ਪਾਣੀ ਬਚਾ ਲਓ ਓਏ, ਬਚਾ ਲਓ ਇਹ ਧਰਤੀ ਨੂੰ, ਰੱਬ ਦਾ ਵਾਸਤਾ ਤੁਹਾਨੂੰ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਵਾਸਤਾ, ਬਚਾ ਲਓ। ਇਹ ਉੱਠ ਕੇ ਮਾੜੀ ਮੋਟੀ ਅਕਲ ਨੂੰ ਹੱਥ ਮਾਰੋ ਓਏ, ਇਹਦੇ ਬਾਰੇ ਰੌਲਾ ਪਾਓ, ਸਾਨੂੰ ਨਹਿਰੀ ਪਾਣੀ ਦਿਓ। ਉਹ ਯੂਨੀਅਨ ਵਾਲਿਓ, ਆ ਕਿਸਾਨ ਯੂਨੀਅਨ ਵਾਲਿਆਂ ਨੂੰ ਕਹਿਣਾ ਚਾਹੁੰਦਾ ਮੈਂ, ਉਹ ਤੁਸੀਂ ਧੱਕੇ ਨਾਲ ਕਹਿੰਦੇ ਹੁੰਦੇ ਅਸੀਂ ਕੋਲੇ ਖੜ੍ਹਿਆਂ, ਲਾਓ ਅੱਗ, ਕਿਹੜਾ ਰੋਕੂਗਾ?
ਉਹ ਤੁਸੀਂ ਆਹ ਗੱਲ ਦੇ ਉੱਤੇ ਰੌਲਾ ਪਾਓ, ਸਰਕਾਰ ਨੂੰ ਕਹੋ ਵੀ ਅਸੀਂ ਖੜੇ ਆ, ਆ ਜਾਓ। ਨਹਿਰੀ ਪਾਣੀ ਸਾਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ? ਕਿਉਂ ਸਾਨੂੰ ਧਰਤੀ ਹੇਠੋਂ ਪਾਣੀ ਮੁਕਾਇਆ ਜਾ ਰਿਹਾ? ਕਿਉਂ ਫਸਲਾਂ ਦਾ ਸਾਨੂੰ ਕੋਈ ਤੁਸੀਂ ਇਹਦਾ ਬਦਲੀਕਰਨ ਦਿਓ, ਫਸਲਾਂ ਦਾ ਬਦਲ ਦਿਓ, ਕੋਈ ਝੋਨੇ ਦਾ ਬਦਲ ਦਿਓ, ਕੋਈ ਹੋਰ ਫਸਲਾਂ ਦੇ ਰੇਟ ਦਿਓ, ਭਾਅ ਦਿਓ, ਉਹਦਾ ਕੋਈ ਮੰਡੀਕਰਨ ਹੋਵੇ ਚੰਗੀ ਤਰ੍ਹਾਂ ਦਾ, ਉਹਦੀ ਕੋਈ ਖਰੀਦ ਚੰਗੀ ਤਰ੍ਹਾਂ ਹੋਵੇ ਸਰਕਾਰੀ ਤੌਰ ਦੇ ਉੱਤੇ, ਕੋਈ MSP ਦੇ ਉੱਤੇ ਕੁਛ ਬਣੇ। ਉਹ ਉਹਨਾਂ ਗੱਲਾਂ ਬਾਰੇ ਲੜੋ, ਉਹ ਯੂਨੀਅਨ ਵਾਲੇ ਉਹ ਆਹ ਨਾ ਲੜੋ, ਉਹ ਅਸੀਂ ਧੱਕੇ ਨਾਲ ਤੁਹਾਨੂੰ ਅੱਗ ਲਵਾਵਾਂਗੇ, ਓਏ ਧੱਕੇ ਨਾਲ ਅਸੀਂ ਖੜੇ ਹਾਂ, ਓਏ ਕਿਹੜਾ ਰੋਕੂਗਾ, ਪਹਿਲਾਂ ਝੋਨਾ ਲਾਓ, ਓਏ ਅਸੀਂ ਖੜੇ ਹਾਂ। ਓਏ ਆਹ ਕੰਮ ਨਾ ਕਰੋ, ਓਏ ਤੁਸੀਂ ਆਪ ਵੈਰੀ ਬਣ ਰਹੇ ਹੋ ਆਪਦੀਆਂ ਨਸਲਾਂ ਦੇ, ਓਏ ਆਪਦੀਆਂ ਪੀੜ੍ਹੀਆਂ ਦੇ, ਓਏ ਤੁਹਾਡਾ ਆਉਣ ਵਾਲਾ ਭਵਿੱਖ ਤਬਾਹ ਹੋ ਜਾਣਾ ਓਏ। ਸੋਚ ਲਓ, ਸਮਝ ਲਓ ਓਏ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਬਾਹਲੇ ਹੁਣ ਇੱਥੇ ਕਈ ਸੁਝਾਅ ਦੇਣਗੇ, ਤੂੰ ਬਾਹਲਾ ਸਿਆਣਾ ਆ ਗਿਆ, ਫੈਕਟਰੀਆਂ ਕਿੰਨਾ ਪਾਣੀ ਕੱਢਦੀਆਂ, ਫਲਾਨਾ ਐ ਕਰਦੀਆਂ। ਉਹ ਜੇ ਉਹ ਕੱਢਦੀਆਂ ਅਸੀਂ ਤਾਂ ਉਹਨੂੰ ਵੀ ਰੋਕਦੇ ਆ, ਉਹ ਵੀ ਪਾਬੰਦੀ ਹੋਣੀ ਚਾਹੀਦੀ ਆ। ਉਹ ਤੁਸੀਂ ਆਪ ਤਾਂ ਰੁਕ ਜਾਓ। ਮੇਰੀ ਬੇਨਤੀ ਆ ਜਿੰਨੀਆਂ ਯੂਨੀਅਨਾਂ ਨੇ, ਉਗਰਾਹਾਂ ਸਾਹਿਬ ਆ, ਡੱਲੇਵਾਲ ਸਾਹਿਬ ਨੇ, ਡਕੌਂਦਾ ਯੂਨੀਅਨ ਆ, ਕ੍ਰਾਂਤੀਕਾਰੀ ਯੂਨੀਅਨ, ਜਿੰਨੀਆਂ ਵੀ ਯੂਨੀਅਨਾਂ ਬਣੀਆਂ 38, 40, 45, 50, 100 ਜਿੰਨੀਆਂ ਯੂਨੀਅਨਾਂ, ਤੁਹਾਡੇ ਆਗੂਆਂ ਨੂੰ ਬੇਨਤੀ ਆ ਉਹ ਇਕੱਠੇ ਹੋ ਕੇ ਮਤਾ ਪਾ ਦਿਓ, ਸਰਕਾਰ ਨੂੰ ਇਹ ਜਗਾਓ ਓਏ ਵੀ ਨਹਿਰੀ ਪਾਣੀ ਜਿਹੜਾ ਸਾਡਾ ਦੂਜੇ ਸੂਬਿਆਂ ਨੂੰ ਦਿੱਤਾ ਗਿਆ ਮੋੜ ਕੇ ਪੰਜਾਬ ਦੀ ਧਰਤੀ ਤੇ ਲਿਆਓ, ਥੱਲੋਂ ਪਾਣੀ ਕੱਢਣਾ ਬੰਦ ਕਰ ਦਿਓ ਓਏ। ਜੇ ਬਚਾਉਣੀਆਂ ਨਸਲਾਂ ਪੀੜ੍ਹੀਆਂ, ਵਜੂਦ ਪੰਜਾਬ ਦਾ ਬਚਾਉਣਾ, ਖਤਮ ਹੋ ਜਾਓਗੇ ਓਏ।